ਕਿਸੇ ਵੀ ਅਨਸੁਖਾਵੀ ਘਟਨਾ ਨੂੰ ਰੋਕਣ ਲਈ ਫਿਰੋਜ਼ਪੁਰ ਟ੍ਰੈਫਿਕ ਪੁਲਿਸ ਹੋਈ ਸਖਤ ਬਿਨਾ ਡਰਾਈਵਿੰਗ ਲਾਇਸੈਂਸ ਦੇ ਕੱਟਿਆ ਜਾਏਗਾ ਚਲਾਨ ਨੰਬਰ ਪਲੇਟ ਦੀ ਵਰਤੋਂ ਨਾ ਕਰਨ ਤੇ ਮੂੰਹ ਤੇ ਕੱਪੜਾ ਲਪੇਟਣ ਤੇ ਵੀ ਕੱਟਿਆ ਜਾਏਗਾ ਚਲਾਨ ਕੀਮਤੀ ਸੌਮਿਆ ਮਿਸ਼ਰਾ ਜੀ ਜੋ ਆਉਣ ਵਾਲੇ ਇਕਨੋਮੀ ਮੈਨੇਜਰ ਸਪੈਸ਼ਲਿਸਟ ਜਿਨ ਆ ਰਿਹਾ ਜਿਵੇਂ ਕਿ ਦੀਵਾਲੀ ਬਕੈਰਾ ਦੇ ਆਸ-ਪਾਸ ਲੋਕਾਂ ਦਾ ਦੁਕਾਨਾਂ ਦੇ ਉੱਪਰ ਬੋਡ ਲੈਣਾ ਕੰਮ ਕਰੀ ਕਰਨਾ ਸੋ ਸਾਰਾ ਬਿਜ਼ਨਸ ਲੋਕਾਂ ਦਾ ਬਾਹਰ ਕੀਮਤੀ ਦੇ ਵਿੱਚ ਆਉਣਾ ਜਾਣਾ ਵੱਧ ਜਾਂਦਾ ਹੈ ਜਿਸ ਕਰਕੇ ਇਸ ਤਰ੍ਹਾਂ ਨੁਕਤਾਪੋਆ ਇਹੋਗੀਆਂ ਵਾਰਦਾਤਾ ਸਾਹਮਣੇ ਆਉਂਦੀ ਹੈ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚਾਰ ਟ੍ਰੈਫਿਕ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪੂਰੀ ਐਕਸਪ ਜਰ ਰਹੀ ਹੈ ਇੱਕ ਸਪੈਸ਼ਲ ਡਰਾਈਵ ਲਾਈ ਗਈ ਹੈ ਜਿਸ ਡਰਾਈਵ ਦੇ ਤਹਿਤ ਜਿੰਨੇ ਵੀ ਟੂ व्हीਲਰਸ ਨੇ ਅੱਛਾ ਕਿਉਂਕਿ ਜੋ ਅਨੁਮਾਨ ਅਸੀਂ ਆਪਣਾ ਕ੍ਰਾਈਮ ਗ੍ਰਾਫ ਜਦੋਂ ਸਟੱਡੀ ਕਰਦੇ ਹਾਂ ਤਾਂ 90% ਜੋ ਹੋਆ ਨਹੀਂ ਚੋਰੀਆਂ ਨੇ ਜਾਂ ਲੁੱਟਦੇ ਨੇ ਕੋਈ ਇਕਤਾਲ ਲੁੱਟਦੇ ਨੇ ਉਹ ਟੂ व्हीਲਰ ਨਾਲ ਜੁੜਿਆ ਜਾਂਦਾ ਹੈ ਇਸ ਕਰਕੇ ਜਿੰਨੇ ਵੀ ਟੂ व्हीਲਰ ਜਿਹੜੇ ਵਿਦਾਊਟ ਨੰਬਰ ਪਲੇਟ ਨੇ ਜਾਂ ਨੰਬਰ ਪਲੇਟ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਗਾਈ ਹੋਈ ਜਾਂ ਉਹਨਾਂ ਨੇ ਮੂ ਬੰਨਿਆ ਹੋਇਆ ਵਾ ਜਾਂ ਉਹਨਾਂ ਨੇ ਨੰਬਰ ਪਲੇਟ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਕੋਈ ਮਿੱਟੀ ਜਾਂ ਕੋਈ ਹੋਰ ਕਾਲਖ ਮਲੀ ਹੋਈ ਜਿਸ ਨਾਲ ਨੰਬਰ ਪਤੇ ਨਹੀਂ ਪੜਿਆ ਜਾ ਰਹੇ ਜਾਂ ਉਹ ਟ੍ਰਿਪਲ ਰਾਈਟਿੰਗ ਕਰਦੇ ਸੋ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋ ਸਾਡੇ ਵੱਲੋਂ ਸਪੈਸ਼ਲ ਇਕੱਪ ਫਰੀ ਡਰਾਈਵ ਲਈ ਜਾ ਰਹੀ ਹੈ ਇਸ ਡਰਾਈਵ ਦੇ ਦੌਰਾਨ ਮੈਂ ਸਾਰੇ ਘਰਵਸਿਆਂ ਨੂੰ ਇਹ ਦੇਖੀ ਕਰੂੰਗਾ ਕਿ ਜੇਕਰ ਤੁਸੀਂ ਕਿਸੇ ਵੀ ਸਥਿਤੀ ਵਿੱਚ ਲੱਗਣਾ ਪਾਏਗੇ ਤਾਂ ਤੁਹਾਨੂੰ ਇਸ ਤਰੀਕੇ ਨਾਲ ਬਾਅਦ ਵਿੱਚ ਦਿੱਤਾ ਜਾਊਗਾ ਤੇ ਤੁਹਾਡੇ ਘਰ ਜੋ ਵੀ ਮੋਟਰ ਦੇ ਇਲੈਕਟ੍ਰਿਕ ਚੈਨ ਅਲੱਗ-ਅਲੱਗ ਸਿਸਟਮ ਨੇ ਅਲੱਗ-ਅਲੱਗ ਚਾਰਜ ਦੇ ਘਰਾਵਾਂ ਨੇ ਉਹਨਾਂ ਦੇ ਚਾਰਜ ਚਾਰਜ ਲੱਗਦਾ ਜੀ ਇਸ ਕਰਕੇ ਸੀਜ਼ਨ ਦੇ ਦੌਰਾਨ ਜੋ ਰੂਲਸ ਨੇ ਉਹਨਾਂ ਦੀ ਪਾਲਣਾ ਕਰੋ ਤੇ ਸੁਭੀ ਆਪਣੇ ਪਰਿਵਾਰ ਦੇ ਨਾਲ ਬਾਹਰ ਅੰਦਰ ਬਚੋ ਸੁਰਖ ਸਿਕਿਉਰਟੀ ਪਰਸਪੈਕਟਿਵ ਤੋਂ ਦੇਖੀਏ ਤਾਂ ਜਿਹੜੇ ਵੀ ਲੋਕ ਸਪੈਸ਼ਲੀ ਮੁੰਡੇ इवन ਕੁੜੀਆਂ ਵੀ ਜਿਹੜੇ ਵੀ ਮੂਹ ਟਾਕੇ ਜਾਂਦੇ ਨੇ ਉਹ ਸਾਡੇ ਵਾਸਤੇ ਬਹੁਤ ਵੱਡਾ ਸਿਕਿਉਰਟੀ ਥ੍ਰੈਟ ਹੈ ਕਿਉਂਕਿ ਅਸੀਂ ਇਹ ਮੂਰਨਾ ਸੀ ਵਾਰਦਾਤਾ ਦੇਖਦੇ ਹਾਂ ਕਿ ਜਿਹੜੀ ਵੀ ਲੋਕ ਕ੍ਰਾਈਮ ਕਰਦੇ ਨੇ ਉਹ ਆਪਣਾ ਮੂੰਹ ਟਾ ਕੇ ਹੁੰਦੇ ਨੇ ਤਾਂ ਕਿ ਕਿਸੇ ਵੀ ਸੀਸੀਟੀਵੀ ਦੇ ਵਿੱਚ ਕਵਰੇ ਨਾ ਹੋਵੇ ਇਸ ਕਰਕੇ ਜੋ ਸਾਡੇ ਚੰਗੇ ਨਾਗਰਿਕ ਨੇ ਆਮ ਲੋਕ ਨੇ ਆਮ ਪਬਲਿਕ ਨੇ ਤੁਸੀਂ ਕਦੇ ਵੀ ਮੂੰਹ ਟਾਣਾ ਨਾ ਟਕੋ ਕਿਉਂਕਿ ਜੋ ਬੰਦੇ ਆਪਣੇ ਆਪ ਨੂੰ ਡਿਸਕਾਇਸ ਕਰਕੇ ਮੂੰਹ ਟਾ ਕੇ ਇਹੀ ਵਾਰਦਾਤਾ ਕਰਦੇ ਨੇ ਉਹ ਤੁਹਾਡੇ ਵਿੱਚ ਹੀ ਮਿਕਸ ਹੋ ਕੇ ਫਿਰ ਸਮਾਜ ਦੇ ਵਿੱਚ ਘੁੰਮਦੇ ਨੇ ਇਸ ਕਰਕੇ ਜੀ ਆਮ ਪਬਲਿਕ ਚੰਗਾ ਨਾਗਰੀ ਕੋਈ ਵੀ ਮੂੰਹ ਨਹੀਂ ਢੱਕੂਗਾ ਤਾਂ ਅਸੀਂ ਜੋ ਇੱਕ ਅਦਾ ਕ੍ਰਿਮੀਨਲ ਜਦੋਂ ਵੀ ਇਹੋ ਜਿਹਾ ਮੂੰਹ ਟਾ ਕੇ ਜਾਊਗਾ ਤਾਂ ਸਾਨੂੰ ਬਹੁਤ ਸੌਖਾ ਹੋ ਜੂਗਾ ਉਹਨਾਂ ਨੂੰ ਪਛਾਣਨਾ ਉਹਨਾਂ ਨੂੰ ਰੋਕਣਾ ਕਿ ਉਹਨਾਂ ਦੀ ਪਾਸਪਾਸ ਹਿਸਟਰੀ ਘੱਟ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਸੋ ਜੋ ਵੀ ਪਬਲਿਕ ਦੇ ਵੀ ਜਾਣੇ ਸਪੈਸ਼ਲ 2 ਮਿੰਟਸ ਵਾਲੇ ਕਦੇ ਵੀ ਮੂੰਹ ਨਾ ਟਕੋ ਤਾਂ ਕਿ ਆਮ ਪਬਲਿਕ ਸੇਫ ਰਹੇ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ